ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਤੇ ਮੈਂ ਅੱਜ ਜਿਹੜੀ ਵੀਡੀਓ ਲੈ ਕੇ ਆਈ ਹਾਂ, ਉਹ ਮੇਰੇ ਭੈਣ ਭਰਾਵਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਵੀਡੀਓ ਨੂੰ ਛੋਟੀ ਰੱਖਾਂ, ਹਨਾ, ਕਿਉਂਕਿ ਮੈਨੂੰ ਸਵੇਰੇ ਸਵੇਰੇ ਇੱਕ ਭੈਣ ਸੀਗਾ, ਪਤਾ ਨਹੀਂ ਭਰਾ ਹੈ, ਹਨਾ, ਮੈਸੇਜ ਕੀਤਾ, ਕਹਿੰਦੇ ਦੀਦੀ ਤੁਹਾਡੀ ਵੀਡੀਓ ਕਹਿੰਦੇ ਮਹਾਭਾਰਤ ਨਾਲੋਂ ਵੀ ਲੰਬੀ ਹੋ ਜਾਂਦੀ ਹੈ। ਵੀ ਦੇਖੋ, ਮੈਂ ਕੋਸ਼ਿਸ਼ ਕਰਦੀ ਆ, ਹਨਾ, ਪਰ ਫਿਰ ਵੀ ਪਤਾ ਨਹੀਂ ਕਿਉਂ ਮੈਥੋਂ ਨਾ ਲੰਬੀ ਹੋ ਜਾਂਦੀ ਹੈ ਵੀਡੀਓ ਨਾ, ਦੱਸਦੇ ਦੱਸਦੇ ਪਤਾ ਨਹੀਂ ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਟੀਚਰ ਲਾਈਨ ਹੋਣ ਕਰਕੇ ਮੈਨੂੰ ਕਈ ਹੱਸਦੇ ਵੀ ਹੁੰਦੇ ਨੇ, ਕਹਿੰਦੇ ਬਸ ਤੂੰ ਲੰਬੀ ਖਿੱਚ ਦਿੰਨੀ ਆ ਗੱਲ ਨੂੰ, ਹਨਾ, ਵੀ ਸਮਝਾਉਣ ਦਾ ਤਰੀਕਾ ਉਦਾਂ ਹੀ ਹੋ ਜਾਂਦਾ ਮੇਰਾ। ਤੇ ਅੱਜ ਦੇਖੋ, ਮੈਂ ਆਪਣੇ ਚੈਨਲ ਤੇ ਵੀਡੀਓ ਪਾਈ ਹੈਗੀ ਕਿ ਜਿਹੜੀਆਂ ਮੇਰੀਆਂ ਭੈਣਾਂ ਨੂੰ pigmentation ਹੈ ਨਾ, ਉਹ ਤੁਸੀਂ ਜ਼ਰੂਰ ਦੇਖਿਓ। ਤੇ ਜਿਹੜੀ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਆ, ਉਹ ਆਪਾਂ ਕਰਦੇ ਆ ਇਹ ਇੱਕ ਪਾਊਡਰ ਤੋਂ। ਦੇਖੋ, ਮੇਰੇ ਮੈਨੂੰ ਪਤਾ ਹੈ ਵੀ ਜਿਵੇਂ ਕਿ ਮੈਂ ਵੀ ਬਹੁਤ ਆਲਸੀ ਹਾਂ, ਹਨਾ, ਇੱਕ ਆਪਾਂ ਮੈਂ ਦੱਸ ਦਿੰਨੀ ਆ ਵੀ ਆ ਇਹਦੇ ਨਾਲ ਆਪਣਾ weight ਘਟੂਗਾ, ਹਨਾ, ਆਹ ਚੀਜ਼ ਕਰਨ ਨਾਲ ਆਪਾਂ ਇਹਦਾ ਇਹ ਹੋਊਗਾ, ਪਰ ਇਹ ਨਾ ਕਈ ਭੈਣ ਭਰਾ ਹੁੰਦੇ ਵੀ ਛੱਡ ਪਰੇ, ਰੋਜ਼ ਕਿਹੜਾ ਕਿਹੜਾ ਇਹਨੂੰ ਝੰਜਟ ਨੂੰ ਕਰੇ, ਹਨਾ। ਅੱਜ ਮੈਂ ਤੁਹਾਡੇ ਲਈ ਵਾਸਤੇ ਇੱਕ ਨਾ ਬਹੁਤ ਹੀ ਆਸਾਨ ਤਰੀਕਾ ਲੈ ਕੇ ਆਈ ਹਾਂ। ਇਹ ਤੁਸੀਂ ਕਰ ਲਿਆ ਨਾ ਤਾਂ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ। ਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਟਾਈਮ ਇਹ ਥੋੜਾ ਜਿਹਾ ਕੰਮ ਕਰਨਾ ਹੈਗਾ। ਤੇ ਇਹਦੇ ਵਿੱਚ ਆਪਾਂ ਨੂੰ ਕੀ ਚਾਹੀਦਾ? ਇਹਦੇ ਵਿੱਚ ਆਪਾਂ ਨੂੰ ਚਾਹੀਦਾ ਹੈਗਾ, ਇਹ ਪਾਊਡਰ ਕਿਸ ਚੀਜ਼ ਦਾ? ਇਹ ਚਾਹੀਦਾ ਆਪਾਂ ਨੂੰ ਮੋਟਾਪਾ ਘਟਾਉਣ ਵਾਸਤੇ, ਜਿਵੇਂ ਕਿ ਆਪਣੇ ਪੱਟਾਂ ਤੋਂ, ਪੇਟ ਤੋਂ, ਕਮਰ ਤੋਂ, ਹਨਾ, ਮੋਟਾਪਾ, ਫੈਟ ਹੈਗੀ। ਇੱਕ ਆਪਣਾ ਪੇਟ ਨਾ ਖਾ ਕੇ ਬਸ ਐ ਹੁੰਦਾ ਵੀ ਆਏ ਹਾਏ ਵੀ ਕਿਉਂ ਖਾਦਾ, ਹਨਾ। ਕਹਿੰਦੇ ਹੁੰਦੇ ਨੇ ਬਜ਼ੁਰਗ, ਕਹਿੰਦੇ ਨਹਾ ਕੇ ਨਾ ਪਛਤਾਇਆ, ਖਾ ਕੇ ਪਛਤਾਇਆ, ਉਹ ਕੰਮ ਹੋ ਜਾਂਦਾ। ਹੁਣ ਗਰਮੀਆਂ ਆ ਜਾਣਗੀਆਂ, ਗਰਮੀਆਂ 'ਚ ਉਦੋਂ ਵੱਧ ਇਦਾਂ ਹੀ ਹੋਊਗਾ ਨਾ। ਗਰਮੀਆਂ ਵਾਸਤੇ ਤੁਸੀਂ ਐ ਲਾ ਲਓ ਵੀ ਇਹ ਚੀਜ਼ ਹੈ ਜਿਹੜੀ ਨਾ, ਇਹ ਤੁਹਾਨੂੰ ਟੇਸਟ ਵੀ ਦੇਊਗੀ ਤੇ ਤੁਹਾਡੇ ਵਜਨ ਨੂੰ ਵੀ ਘਟਾਊਗੀ। ਕਰਨਾ ਕੀ ਹੈ ਤੁਸੀਂ ਨੇ? ਇਹ ਪਾਊਡਰ ਹੈ ਜਿਹੜਾ, ਇਹਨੂੰ ਬਣਾਉਣ ਵਾਸਤੇ ਤੁਹਾਨੂੰ ਥੋੜੀਆਂ ਚੀਜ਼ਾਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਚਾਹੀਦਾ ਜੀਰਾ। ਜੀਰਾ ਦੇਖੋ, ਤੁਹਾਨੂੰ ਮੋਟਾਪੇ ਵਾਸਤੇ ਨਾ ਆਪਾਂ ਵਰਤਦੇ ਆ, ਉਹ ਆਪਾਂ ਨਾ ਜਿਹੜਾ ਆਪਣੇ ਦਾਲ ਸਬਜ਼ੀ ਚ ਪਾਉਣੇ, ਆਪਾਂ ਇਹੀ ਜੀਰਾ ਲੈ ਲੈਂਦੇ ਆ, ਪਰ ਇਹਦਾ ਕੋਈ ਫਾਇਦਾ ਨਹੀਂ ਹੈਗਾ। ਲਾਹੌਰੀ ਜੀਰਾ ਹੁੰਦਾ, ਇੱਕ ਲੰਬਾ ਜੀਰਾ ਹੁੰਦਾ ਉਹ, ਇੱਕ ਤਾਂ ਵਾਈਟ ਜੀਰਾ ਹੁੰਦਾ, ਇੱਕ ਲੰਬਾ ਲਾਹੌਰੀ ਜੀਰਾ ਕਹਿ ਦਿੰਦੇ ਨੇ, ਉਹ ਜੀਰਾ ਲੈਣਾ ਹੈਗਾ ਤੁਸੀਂ ਨੇ ਆਪਣੇ ਮੋਟਾਪਾ ਘਟਾਉਣ ਵਾਸਤੇ, ਹਨਾ। ਤੇ ਇੱਕ ਤਾਂ ਆਪਣੀ ਜੀਰਾ ਲੈ ਲਿਆ। ਹੁਣ ਜੀਰਾ ਦੇਖੋ, ਨਿੰਬੂ ਪਾਣੀ ਬਣਾਉਣਾ ਆਪਾਂ ਨੇ, ਜਲ ਜੀਰਾ ਬਣਾਉਣਾ, ਉਹਦੇ ਵਾਸਤੇ ਨਾ ਬਹੁਤ ਹੀ ਜ਼ਿਆਦਾ ਨਾ ਤੁਹਾਡੇ ਹਾਜ਼ਮੇ ਵਾਸਤੇ ਵੀ ਬਹੁਤ ਜ਼ਿਆਦਾ ਬੈਨੀਫਿਟ ਹੈ। ਜੀਰਾ ਲੈ ਲੈਣਾ ਤੁਸੀਂ ਨੇ ਸੌ ਗ੍ਰਾਮ, ਸੌ ਗ੍ਰਾਮ ਤੁਸੀਂ ਲੈ ਲੈਣੀ ਹੈ ਅਜਵੈਨ, ਸੌ ਗ੍ਰਾਮ ਲੈ ਲੈਣੀ ਹੈ ਤੁਸੀਂ ਨੇ ਸੌਂਫ, ਤੇ ਥੋੜੀ ਜਿਹੀ ਤੁਸੀਂ ਇਹਦੇ ਵਿੱਚ ਲੈ ਲੈਣੀਆਂ ਨੇ ਆਪਣੀ ਵੱਡੀ ਇਲਾਇਚੀ। ਤੁਸੀਂ ਚਾਰ ਲੈ ਲਓ, ਤਿੰਨ ਲੈ ਲਓ, ਵੱਡੀ ਇਲਾਇਚੀ ਲੈ ਲੈਣੀ ਹੈ, ਤੇ ਇੱਕ ਤੁਸੀਂ ਜੈਫਲ ਲੈ ਲੈਣਾ ਹੈ। ਕੋਸ਼ਿਸ਼ ਕਰੋ ਕਿ ਦੋ ਜਾਂ ਤਿੰਨ ਮਗਾਂ ਜਿਹੜੀਆਂ ਉਹ ਬਲੈਕ ਬਲੈਕ ਜਿਹੀਆਂ ਲੰਬੀਆਂ ਸੁੰਡੀਆਂ ਜਿਹੀਆਂ ਵਰਗੀਆਂ ਹੁੰਦੀਆਂ ਨੇ ਨਾ, ਉਹ ਲੈ ਲੈਣੀਆਂ ਨੇਗੀਆਂ। ਤਾਂ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀ ਕਰਨਾ? ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਲੈਣਾ। ਪੀਸ ਕੇ ਤੁਸੀਂ ਨੇ ਇੱਕ ਡੱਬੀ ਦੇ ਵਿੱਚ ਪਾ ਲੈਣਾ। ਕਿਸੇ ਵੀ ਚੀਜ਼ 'ਚ ਪਾ ਲਓ, ਡੱਬੀ 'ਚ ਪਾ ਲਓ, ਕੌਲੀ 'ਚ ਪਾ ਲਓ, ਤੇ ਮੇਰੇ ਚਲੋ ਕਹਿਣ ਦਾ ਇੱਕ ਹੋਏਗਾ, ਉਹਦੇ ਵਿੱਚ ਪਾ ਲੈਣਾ। ਸਵੇਰੇ, ਦੁਪਹਿਰੇ, ਸ਼ਾਮ ਨੂੰ ਤਿੰਨੋਂ ਟਾਈਮ ਤੁਸੀਂ ਨੇ ਨਾ ਕਰਨਾ ਕੀ ਹੈਗਾ? ਹੁਣ ਨਿੰਬੂ ਬਹੁਤ ਆ ਰਹੇ ਨੇਗੇ, ਨਾਲੇ ਤਾਂ ਜਿਨ੍ਹਾਂ ਨੂੰ ਵੀ ਪੇਟ ਦੇ ਵਿੱਚ ਪ੍ਰੋਬਲਮ ਹੈ, ਪੇਟ ਦਰਦ ਦੀ ਪ੍ਰੋਬਲਮ ਅੱਜਕੱਲ ਬਹੁਤ ਜ਼ਿਆਦਾ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਕਿਉਂਕਿ ਆਪਾਂ ਮੈਦਾ ਖਾਈ ਜਾਂਦੇ ਹਾਂ, ਕਣਕ ਖਾਈ ਜਾਂਦੇ ਹਾਂ। ਕਣਕ ਦੀ ਜਿਹੜੀ ਰੋਟੀ ਹੈ ਨਾ, ਉਹ ਇੰਨੀ ਜ਼ਿਆਦਾ ਅੱਜਕੱਲ ਹਾਨੀਕਾਰਕ ਹੋ ਰਹੀ ਹੈਗੀ ਕਿ ਤੁਹਾਡੀ ਨਾ ਅੱਧੀਆਂ ਬਿਮਾਰੀਆਂ ਦਾ ਕਾਰਨ ਤਾਂ ਕੱਲੀ ਕਣਕ ਦੀ ਰੋਟੀ ਹੈ, ਕਿਉਂਕਿ ਆਪਾਂ ਨਾ ਮੱਕੀ ਖਾਂਦੇ ਹਾਂ, ਨਾ ਬਾਜਰਾ ਖਾਂਦੇ ਹਾਂ, ਨਾ ਕੋਈ ਹੋਰ ਰੋਟੀ ਖਾਂਦੇ ਹਾਂ ਨਾ, ਵੀ ਆਪਾਂ ਬਸ ਕਣਕ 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 ਸਿੱਟੀ ਜਾਂਦੇ ਹਾਂ ਤੇ ਕਣਕ ਨੇ ਤੁਹਾਡਾ ਸੱਤਿਆਨਾਸ਼ ਕਰਤਾ। ਤੁਸੀਂ ਕਣਕ ਦੀ ਰੋਟੀ ਘਟਾ ਦਿਓ ਤਾਂ ਦੇਖਿਓ ਅੱਧੀਆਂ ਬਿਮਾਰੀਆਂ ਤਾਂ ਤੁਹਾਡੀਆਂ ਵੈਸੇ ਹੀ ਖਤਮ ਹੋ ਜਾਣਗੀਆਂ। ਤੁਸੀਂ ਇੱਕ ਟਾਈਮ ਜਿਵੇਂ ਬਾਜਰੇ ਦੀ ਰੋਟੀ ਖਾ ਲਈ, ਇੱਕ ਟਾਈਮ ਤੁਸੀਂ ਮੱਕੀ ਦੀ ਰੋਟੀ ਖਾ ਲਈ ਨਾ, ਕਣਕ ਦੀ ਘੱਟ ਖਾਓ। ਤੇ ਦੂਸਰੀ ਗੱਲ ਆ ਗਈ, ਕਰਨਾ ਕੀ ਹੈ, ਤੁਸੀਂ ਨੇ ਇੱਕ ਗਲਾਸ ਪਾਣੀ ਦਾ ਲੈ ਲੈਣਾ, ਕੰਚ ਦਾ ਇੱਕ ਗਲਾਸ ਪਾਣੀ ਦਾ ਲੈ ਲਓ, ਉਹਦੇ ਵਿੱਚ ਅੱਧਾ ਚਮਚ ਇਸ ਪਾਊਡਰ ਦਾ ਜਿਹੜਾ ਮੈਂ ਤੁਹਾਨੂੰ ਦੱਸਿਆ, ਥੋੜਾ ਜਿਹਾ ਕਾਲਾ ਨਮਕ, ਥੋੜੀ ਜਿਹੀ ਚੁਟਕੀ ਕਾਲੀ ਮਿਰਚ, ਅੱਧਾ ਚਮਚ ਇਹ ਚੁਟਕੀ ਕਾਲਾ ਨਮਕ, ਕਾਲੀ ਮਿਰਚ ਚਾਹੇ ਉਹ ਵੀ ਇਹਦੇ ਵਿੱਚ ਮਿਕਸ ਕਰਕੇ ਰੱਖ ਲਓ ਨਾ, ਕਾਲੀ ਮਿਰਚ ਤੇ ਕਾਲਾ ਨਮਕ ਵੀ ਥੋੜਾ ਜਿਹਾ ਇਹਦੇ ਵਿੱਚ ਮਿਕਸ ਕਰਕੇ ਰੱਖ ਲਓ। ਇੱਕ ਗਲਾਸ ਪਾਣੀ ਦਾ, ਅੱਧਾ ਚਮਚ ਇਹਦਾ, ਥੋੜੀ ਜਿਹੀ ਕਾਲੀ ਮਿਰਚ, ਥੋੜਾ ਜਿਹਾ ਕਾਲਾ ਨਮਕ ਤੇ ਅੱਧਾ ਨਿੰਬੂ ਕੱਟ ਕੇ ਪਾਉਣਾ ਤੇ ਦੋ ਤਿੰਨ ਬੀਜ ਤੁਸੀਂ ਨਾ ਇਮਲੀ ਦੇ ਸਿੱਟ ਲੈਣੇ ਆ। ਅਗਰ ਤੁਹਾਡੇ ਘਰੇ ਗੁੜ ਇਮਲੀ ਦੀ ਚਟਨੀ ਬਣੀ ਹੋਈ ਹੈ ਤਾਂ ਤੁਸੀਂ ਇੱਕ ਚਮਚਾ ਉਹਦਾ ਪਾ ਲੈਣਾ ਹੈਗਾ ਉਸ ਗਲਾਸ ਦੇ ਵਿੱਚ। ਤਾਂ ਉਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ ਹੈਗਾ। ਮਿਕਸ ਕਰਕੇ ਤੁਸੀਂ ਮਿੱਠਾ ਪੀਣਾ ਚਾਹੁੰਦੇ ਵੀ ਜ਼ਿਆਦਾ ਮਿੱਠਾ ਪੀਣਾ ਚਾਹੁੰਦੇ ਹੋ ਹਨਾ, ਤਾਂ ਤੁਸੀਂ ਇੱਕ ਚਮਚ ਖੰਡ ਦਾ ਪਾ ਲਓ, ਚਾਹੇ ਤੁਸੀਂ ਮਿਸਰੀ ਦਾ ਪਾ ਲਓ, ਚਾਹੇ ਤੁਸੀਂ ਹਨਾ ਸ਼ਹਿਦ ਦਾ ਪਾ ਲਓ। ਇਹਦੇ ਵਿੱਚ ਵੀ ਤੁਸੀਂ ਪੀਸ ਕੇ ਰੱਖਣਾ, ਤੁਸੀਂ ਇਹਦੇ ਵਿੱਚ ਵੀ ਪਾ ਸਕਦੇ ਹੋ, ਜਿਵੇਂ ਸੌ ਗ੍ਰਾਮ ਚੀਨੀ ਪਾ ਲਓ ਇਹਦੇ ਵਿੱਚ ਹਨਾ, ਤਾਂ ਦੋ ਕੁ ਚਮਚ ਡੇਢ ਚਮਚ ਤੁਸੀਂ ਆਪਣੇ ਕਾਲੇ ਨਮਕ ਦਾ ਪਾ ਲਓ ਹਨਾ। ਇਦਾਂ ਕਰਕੇ ਤੁਸੀਂ ਇਹਨੂੰ ਮਿਕਸ ਮਸਾਲੇ ਨੂੰ ਵੀ ਕਰਕੇ ਰੱਖ ਸਕਦੇ ਹੋ। ਜਿਵੇਂ ਕਿ ਤੁਸੀਂ ਨਹੀਂ ਪਾਉਣਾ ਬਸ ਫਿਰ ਕੱਲਾ ਨਿੰਬੂ ਨਿੰਬੂ ਪਾਉਣਾ ਹੈਗਾ ਤੁਸੀਂ। ਤੇ ਫਿਰ ਤੁਸੀਂ ਨਾ ਗਲਾਸ ਦੇ ਵਿੱਚ ਇਹਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਘੋਲ ਲੈਣਾ ਚੰਗੇ ਤਰੀਕੇ ਦੇ ਨਾਲ। ਜਿਹੜੀ ਗੁੜ ਇਮਲੀ ਦੀ ਚਟਨੀ ਹੈਗੀ ਨਾ, ਉਹਨੂੰ ਤੁਸੀਂ ਇਹਦੇ ਵਿੱਚ, ਉਹ ਵੀ ਮੈਂ ਚੈਨਲ ਦੇ ਵਿੱਚ ਲਿੰਕ ਪਾ ਦੂੰਗੀ, ਮੇਰੀ ਬਣਾਈ ਹੋਈ ਹੈ ਘਰ ਦੇ ਵਿੱਚ। ਤੇ ਉਹਨੂੰ ਜੋ ਤੁਸੀਂ ਇਹਦੇ ਵਿੱਚ ਪਾ ਕੇ ਡਰਿੰਕ ਦੇ ਵਿੱਚ ਪੀਓਗੇ, ਉਹਦੇ ਨਾਲ ਨਾਲ ਤਾਂ ਤੁਹਾਡਾ ਲੀਵਰ ਤੰਦਰੁਸਤ ਹੋਊਗਾ, ਨਾਲੇ ਤੁਹਾਡਾ ਹਾਜ਼ਮਾ ਤੰਦਰੁਸਤ ਹੋਊਗਾ, ਨਾਲੇ ਤੁਹਾਡਾ weight loss ਹੋਊਗਾ ਤੇ ਨਾਲੇ ਜਿਹੜਾ ਟੇਸਟ ਹੈ ਉਹ ਤਾਂ ਹੋਵੇਗਾ ਹੀ ਹੋਵੇਗਾ ਹਨਾ। ਇਹ ਬੱਚਿਆਂ ਨੂੰ ਵੀ ਪਿਲਾ ਸਕਦੇ ਹੋ ਤੁਸੀਂ ਹਨਾ, ਇਹਦਾ ਕੋਈ ਨੁਕਸਾਨ ਨਹੀਂ। ਵੱਡੇ ਛੋਟੇ ਬੱਚੇ, ਜਿਹੜੇ ਬਜ਼ੁਰਗ ਮੰਜਿਆਂ ਤੇ ਪਏ ਆ ਨਾ, ਜਿਨ੍ਹਾਂ ਨੂੰ ਹੁੰਦਾ ਵੀ ਕਬਜ਼ ਦੀ ਪ੍ਰੋਬਲਮ ਹੈਗੀ, ਤੇ ਤੁਸੀਂ ਉਹਨਾਂ ਨੂੰ ਵੀ ਹਨਾ ਇਹ ਇੱਕ ਦੋ ਟਾਈਮ ਦਿਓਗੇ ਤਾਂ ਉਹਨਾਂ ਨੂੰ ਵੀ ਇਹ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ। ਤਾਂ ਤੁਸੀਂ ਕਰਨਾ ਕੀ ਹੈ, ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਸਵੇਰੇ ਪੀ ਲੈਣੀ ਆ, ਦੁਪਹਿਰੇ ਪੀ ਲੈਣਾ, ਸ਼ਾਮ ਨੂੰ ਪੀ ਲੈਣਾ। ਸ਼ਾਮ ਨੂੰ ਤੁਸੀਂ ਨੇ ਸੌਣ ਵੇਲੇ ਖਾਣਾ ਪੀਣਾ ਕੁਛ ਨਹੀਂ ਹੈਗਾ ਹਨਾ, ਰੋਟੀ ਪਾਣੀ ਜੋ ਤੁਸੀਂ ਵੀ ਖਾਣਾ ਤੁਸੀਂ ਪੰਜ ਛੇ ਦੇ ਵਿੱਚ ਵਿੱਚ ਖਾ ਲੈਣਾ ਹੈਗਾ। ਤੁਸੀਂ ਨਾ ਇੱਕ ਮਹੀਨਾ ਡੇਢ ਮਹੀਨਾ ਇਦਾਂ ਕਰਕੇ ਦੇਖਿਓ, ਜਿਹੜੇ ਕਹਿੰਦੇ ਨੇ ਵੀ ਸਾਡਾ ਮੋਟਾਪਾ ਨਹੀਂ ਘਟਦਾ, ਮੈਂ ਲਿਖ ਕੇ ਦੇਣ ਲਈ ਤਿਆਰ ਹਾਂ ਕਿ ਤੁਹਾਡਾ ਇੱਕ ਦੋ ਮਹੀਨਿਆਂ ਦੇ ਵਿੱਚ ਜ਼ਿਆਦਾ ਤਾਂ ਨਹੀਂ ਪੰਜ ਚਾਰ ਕਿਲੋ ਵਜ਼ਨ ਤੁਹਾਡਾ ਜ਼ਰੂਰ ਘਟੇਗਾ ਤੇ ਤੁਹਾਡੇ ਸਰੀਰ ਨੂੰ ਫੁਰਤੀ ਚੁਸਤੀ ਇੰਨੀ ਹੋਵੇਗੀ, ਜਿਹੜਾ ਆਪਾਂ ਸਾਰਾ ਦਿਨ ਕਰੀ ਜਾਂਦੇ ਆ ਨਾ ਵੀ ਮੇਰਾ ਕੰਮ ਨੂੰ ਜੀ ਨਹੀਂ ਕਰਦਾ, ਬਹੁਤ ਸੁਸਤੀ ਰਹਿੰਦੀ ਆ ਨਾ, ਉਹ ਵੀ ਜ਼ਿਆਦਾ ਠੀਕ ਹੋਊਗੀ। ਤੇ ਇਹ ਪਾਊਡਰ ਜ਼ਰੂਰ ਬਣਾ ਕੇ ਰੱਖਣਾ ਤੇ ਇਹਨੂੰ ਵਰਤ ਕੇ ਫਿਰ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਹਨਾ ਕਿੰਨਾ ਕੁ ਫਰਕ ਪਿਆਗਾ, ਕਿਉਂਕਿ ਜਿਹੜੇ ਭੈਣ ਭਰਾ ਵਰਤ ਕੇ ਚੀਜ਼ ਫਿਰ ਮੈਨੂੰ ਦੱਸਦੇ ਨੇ ਉਹਨਾਂ ਦਾ ਫਿਰ ਬੜੀ ਖੁਸ਼ੀ ਹੁੰਦੀ ਹੈ ਕਿ ਵਾਕਈ ਤੁਸੀਂ ਆਪਾਂ ਪੈਸਾ ਕਮਾਉਣ ਨੂੰ, ਸਾਰੇ ਕੰਮਕਾਜ ਕਰਨ ਨੂੰ, ਘਰ ਦੇ ਬਾਹਰ ਦੇ ਆਪਾਂ ਸਾਰਾ ਦਿਨ ਫਿਰਦੇ ਰਹਿੰਦੇ, ਆਪਾਂ ਕਹਿੰਦੇ ਮੇਰੇ ਕੋਲੇ ਟਾਈਮ ਨਹੀਂ। ਦੇਖੋ ਜਿੱਦਣ ਮਰ ਜਾਂਗੇ ਉਦਣ ਵੀ ਤਾਂ ਸਾਰਾ ਕੁਝ ਛੱਡ ਹੀ ਜਾਵਾਂਗੇ, ਤਾਂ ਪੰਜ ਦਸ ਮਿੰਟ ਆਪਣੇ ਵਾਸਤੇ, ਆਪਾਂ ਜਿਉਂਦੇ ਕਾਹਦੇ ਵਾਸਤੇ ਆ, ਆਪਣੇ ਵਾਸਤੇ ਹਨਾ।
ਵੀ ਆਪਣੇ ਪਰਿਵਾਰ ਵਾਸਤੇ ਤਾਂ ਪੰਜ ਦਸ ਮਿੰਟ, ਅੱਧਾ ਘੰਟਾ ਤੁਸੀਂ ਆਪਣੇ ਵਾਸਤੇ ਕੱਢਿਆ ਕਰੋ, ਖੁਦ ਨੂੰ ਪਿਆਰ ਕਰੋ। ਜਦੋਂ ਤੁਸੀਂ ਖੁਦ ਨੂੰ ਪਿਆਰ ਕਰਨ ਲੱਗ ਗਏ ਨਾ, ਫਿਰ ਤੁਹਾਨੂੰ ਇਹ ਵੀ ਨਹੀਂ ਹੋਵੇਗਾ ਵੀ ਮੇਰਾ ਬੱਚਾ ਨਹੀਂ ਮੈਨੂੰ ਸਾਂਭਦਾ, ਮੇਰਾ ਪਤੀ ਨਹੀਂ ਸਾਂਭਦਾ, ਮੇਰੀ ਪਤਨੀ ਨਹੀਂ ਸਾਂਭਦੀ ਇੱਦਾਂ, ਕਿਉਂਕਿ ਆਪਾਂ ਖੁਦ ਨਾਲ ਜਿਉਣਾ ਸਿੱਖ ਜਾਂਗੇ। ਤਾਂ ਤੁਸੀਂ ਇਹ ਚੀਜ਼ ਜ਼ਰੂਰ ਕਰਨੀ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਸ ਪਾਊਡਰ ਦਾ ਕਿੰਨਾ ਕੁ ਫਾਇਦਾ। ਫਿਰ ਵੀ ਕਿਸੇ ਗੱਲ ਦਾ ਨਾ ਪਤਾ ਲੱਗੇ ਤਾਂ ਤੁਸੀਂ ਮੈਨੂੰ ਦੁਬਾਰਾ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੇ ਇੱਕ ਕੋਸ਼ਿਸ਼ ਹੈ ਨਾ, ਕਈ ਭੈਣ ਭਰਾ ਪੁੱਛਣਗੇ ਵੀ ਦੀਦੀ ਇਹਨੂੰ ਗਰਮ ਪਾਣੀ ਵਿੱਚ ਲੈਣਾ ਜਾਂ ਠੰਡੇ 'ਚ ਲੈਣਾ? ਤੁਸੀਂ ਬਿਲਕੁਲ ਠੰਡੇ ਪਾਣੀ 'ਚ ਲੈਣਾ, ਇਹ ਨਹੀਂ ਹੈਗਾ ਵੀ ਆਪਾਂ ਇੱਕ ਫਰਿੱਜ ਦਾ ਪਾਣੀ ਨਹੀਂ ਲੈਣਾ, ਕਿਉਂਕਿ ਕਹੋਗੇ ਵੀ ਭੈਣ ਨੇ ਕਹਿੰਦੀ ਠੰਡਾ ਪਾਣੀ ਲੈ ਲਓ, ਤਾਂ ਤੁਸੀਂ ਫਰਿੱਜ ਦਾ ਪਾਣੀ ਲੈ ਲਓ ਨਾ, ਕਿਉਂਕਿ ਫਰਿੱਜ ਦੇ ਪਾਣੀ ਨੇ ਤੁਹਾਨੂੰ ਨੁਕਸਾਨ ਹੀ ਕਰਨਾ, ਫਾਇਦਾ ਨਹੀਂ ਕਰਨਾ ਹੈਗਾ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਤਿ ਸ੍ਰੀ ਅਕਾਲ।